Sanjha TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ ਜੀ। ਸੋਮਵਾਰ ਦਾ ਦਿਨ ਹੈ, ਵੀਕਐਂਡ ਦੇ ਵਿੱਚ ਬੜੀਆਂ ਸਰਗਰਮੀਆਂ ਹੋ ਚੁੱਕੀਆਂ ਨੇ, ਜਿੱਥੇ ਸਾਡੇ ਬਾਦਲ ਦਲੀਏ ਹੋਲਾ ਮਹੱਲਾ ਲੰਘ ਗਿਆ। ਅੱਜ ਕਹਿੰਦੇ ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਬੜਾ ਕੁਝ ਚੱਲ ਰਿਹਾ। ਮੇਰੇ ਤੇ ਤੁਹਾਡੇ ਮਨ ਨੂੰ ਭਾਉਣ ਵਾਲੀ ਜਿਹੜੀ ਰੂਹ ਹੁੰਦੀ ਹੈ, ਉਹ ਇਹਨਾਂ ਪ੍ਰੋਗਰਾਮਾਂ 'ਚ ਮੈਂ ਲੈ ਕੇ ਆਉਣਾ। ਇੱਕ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਪ੍ਰਤੀ ਮੇਰੇ ਮਨ ਦੇ ਵਿੱਚ ਬੜਾ ਸਤਿਕਾਰ ਹੈ ਔਰ ਉਹ ਹੈ ਵੀ ਸਾਰਿਆਂ ਦੇ ਪਿਆਰੇ ਹੈ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਹਰ ਧਰਮ ਦਾ ਸਤਿਕਾਰ ਕਰਨ ਵਾਲੇ, ਤੇ ਉਹਨਾਂ ਨੇ ਹਰ ਧਰਮ ਦੇ ਵਿੱਚ ਇਹੋ ਜਿਹੀ ਥਾਂ ਬਣਾ ਲਈ ਹੈ, ਕਿਉਂਕਿ ਇਨਸਾਨੀਅਤ ਨੂੰ ਪਿਆਰ ਕਰਨ ਵਾਲੀ ਰੂਹ, ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਐਤਕੀ ਜਦੋਂ ਪਿਛਲੇ ਵਾਰੀ ਕੈਨੇਡਾ ਆਏ ਸਨ, ਦਰਸ਼ਨ ਕਰਨ ਦਾ ਮੌਕਾ ਮਿਲਿਆ, ਤੇ ਅੱਜ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੇਰੇ ਪੰਜਾਬ ਦਾ, ਮੇਰੇ ਪੰਥ ਦਾ ਹਾਲ ਕੀ ਹੈ, ਉਹਦੀ ਅਸਲੀਅਤ ਤੇ ਪਿੱਛੇ ਬਰੀਕੀਆਂ ਜਾਣਨ ਦੇ ਲਈ ਡਾਕਟਰ ਪਿਆਰਾ ਲਾਲ ਗਰਗ ਉਹਨਾਂ ਨੂੰ ਸੱਦਾ ਦਿੱਤਾ ਹੈ। ਆਓ ਕਰਦੇ ਹਾਂ ਉਹਨਾਂ ਦਾ ਸਵਾਗਤ। ਡਾਕਟਰ ਸਾਹਿਬ, Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਹੋਲਾ ਮਹੱਲਾ ਲੰਘ ਗਿਆ, ਚਾਰ ਜਥੇਦਾਰ ਤੁਰਦੇ ਕਰ ਦਿੱਤੇ। ਮੇਰਾ ਖਿਆਲ ਹੈ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਅਕਾਲੀ ਦਲ, ਉਹ ਵੀ ਸ਼੍ਰੋਮਣੀ ਜਿਹਦੇ ਨਾਲ ਲੱਗਾ ਹੋਵੇ, ਉਹਨਾਂ ਵੱਲੋਂ ਇਸ ਤਰ੍ਹਾਂ ਦਾ ਬਿਹੇਵ, ਇਸ ਤਰ੍ਹਾਂ ਦਾ ਆਚਰਣ ਜਿਹੜਾ ਦਿਖਾਣਾ ਹੋਵੇ ਜਥੇਦਾਰਾਂ ਨੂੰ, ਜਿਨ੍ਹਾਂ ਦੀ ਸ਼ਕਤੀ ਅੱਗੇ, ਜਿਨ੍ਹਾਂ ਦੀ ਸੁਪਰਮੇਸੀ ਅੱਗੇ ਵੱਡੇ ਤੋਂ ਵੱਡਾ ਲੀਡਰ ਵੀ ਗਲ 'ਚ ਪੱਲੂ ਪਾ ਕੇ ਖੜਾ ਹੋਵੇ ਕਿ ਸਤਬਚਨ ਜੀ, ਜੋ ਤੁਸੀਂ ਕਿਹਾ ਮੈਂ ਇਹ ਕੁਕਰਮ ਕੀਤੇ ਨੇ।
ਪਰ ਉਦੋਂ ਬਾਅਦ ਬਰਦਾਸ਼ਤ ਨਹੀਂ ਜੇ ਹੋਇਆ, ਗਲਤੀ ਨਾਲ ਪੱਲਾ ਤਾਂ ਪੈ ਗਿਆ, ਬਾਅਦ ਚ ਕਹਿੰਦੇ ਵੀ ਇਹੀ ਪੱਲਾ ਪਾ ਕੇ ਜਿਹੜੇ ਖੜੇ ਸੀ ਨਾ ਅਸੀਂ, ਇਹ ਪੱਲਾ ਪਾ ਕੇ ਤੁਹਾਨੂੰ ਘੜੀਸਾਂਗੇ, ਘੜੀਸਣ ਦੇ ਵਿੱਚ ਕਾਮਯਾਬ ਹੋ ਗਏ। ਤੁਹਾਨੂੰ ਕੀ ਲੱਗਦਾ ਹੈ, ਲੋਕਾਂ ਦੀ ਕੀ ਰਾਏ ਹੈ, ਸਿੱਖ ਸਭਾਵਾਂ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਬਾਤਾਂ ਚੱਲ ਰਹੀਆਂ ਜੀ?
ਦੇਖੋ ਜੀ, ਪਹਿਲਾਂ ਤਾਂ ਇਹ ਲੱਗਦਾ ਪਹਿਲੀ ਨਜ਼ਰੇ ਵੀ ਵਾਕਈ ਜੋ ਤੁਸੀਂ ਕਿਹਾ ਉਹ ਵੀ ਠੀਕ ਹੈ, ਪਰ ਜਦ ਅਸੀਂ ਇਸ ਨੂੰ ਬਰੀਕੀ ਨਾਲ ਪੜ੍ਹਾਂਗੇ ਤਾਂ ਕੁਝ ਗੱਲਾਂ ਹੋਰ ਪਰਤਾਂ ਖੁੱਲ੍ਹਦੀਆਂ ਨੇ।
ਜੀ।
ਉਹ ਪਰਤਾਂ ਨੇ, ਪਹਿਲੀ ਗੱਲ ਇਹ, ਪਹਿਲੀ ਵਾਰੀ ਚਾਰ ਜਥੇਦਾਰ ਨਹੀਂ ਲਾਹੇ, ਇਦੋਂ ਵੱਡਾ ਕੁਕਰਮ ਹੋਇਆ ਸੀ 1999 ਚ। ਉਦੋਂ ਜਿਹੜੇ ਅੱਜ ਬਾਗੀ ਨੇ ਉਹ ਵਿੱਚ ਹੀ ਸ਼ਾਮਲ ਸੀਗੇ ਬਹੁਤੇ। ਉਸ ਵਕਤ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹਟਾਤਾ ਸੀ। ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਸੀਗੇ। ਉਸੇ ਦਿਨ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਭੰਗ ਕਰਿਆ ਸੀ। ਉਸੇ ਦਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ, ਉਹਨੂੰ ਪਤਾ ਲੱਗਿਆ ਵੀ ਮੈਨੂੰ ਲਾਹੁਣਗੇ, ਉਹਨਾਂ ਨੇ ਅਸਤੀਫਾ ਦਿੱਤਾ ਸੀ। ਅਸਤੀਫਾ ਪ੍ਰਵਾਨ ਨਹੀਂ ਕਰਿਆ ਸੀ, ਉਹਨਾਂ ਨੂੰ ਲਾਹਿਆ ਗਿਆ ਸੀ ਕਮੇਟੀ ਮੀਟਿੰਗ 'ਚ ਕਰਕੇ। ਜਿਹਨੇ ਜਦ ਤਿੰਨ ਸੰਸਥਾਵਾਂ ਤੇ ਇਕੱਠਾ ਹਮਲਾ ਹੋਇਆ, ਜਿਹਨੇ ਤਿੰਨੇ 1920 ਚ ਲੜ ਕੇ ਲਈਆਂ ਸੀ ਕਿ ਅਸੀਂ ਆਪਦੇ ਗੁਰਦੁਆਰੇ ਦਾ ਪ੍ਰਬੰਧ ਆਪ ਕਰਾਂਗੇ, ਸ੍ਰੀ ਅਕਾਲ ਤਖਤ ਸਾਹਿਬ ਸਾਡੇ ਸਰਵਉੱਚ ਪਦਵੀ ਹੈ, ਮੀਰੀ ਤੇ ਪੀਰੀ ਹੈ, ਤੇ ਸਿੱਖ ਜੁਡੀਸ਼ੀਅਲ ਕਮਿਸ਼ਨ ਜੇ ਸਾਡਾ ਕੋਈ ਗੁਰਦੁਆਰਿਆਂ ਦੇ ਪ੍ਰਬੰਧ 'ਚ ਕੋਈ ਸਮੱਸਿਆ ਹੋਵੇ ਜਾਂ ਸਾਡੀ ਕਮੇਟੀ ਦੇ ਪ੍ਰਬੰਧ 'ਚ ਕੋਈ ਸਮੱਸਿਆ ਹੋਵੇ ਤਾਂ ਅਸੀਂ ਆਪਦੇ ਫੈਸਲੇ ਆਪਦੇ ਕਮਿਸ਼ਨ ਨਾਲ ਹੀ ਨਿਪਟਾਵਾਂਗੇ ਤੁਹਾਡੀ ਅਦਾਲਤ 'ਚ ਜਾਣ ਤੋਂ ਪਹਿਲਾਂ।
ਜੀ।
ਇਹ ਤਿੰਨ ਸੰਸਥਾਵਾਂ ਸਿਰ ਦੇ ਕੇ ਰਹੀਆਂ ਸੀ। ਭਾਈ ਧਾਰੋਵਾਲੀ ਹੋਰੀਂ ਗਏ ਉੱਥੇ ਸਿਰ ਦਿੱਤੇ ਸੀ। ਉਹਨਾਂ ਨੇ ਇਹ ਨਹੀਂ ਕਿਹਾ ਸੀ ਅਸੀਂ ਮਹੰਤ ਨਰਾਇਣ ਦਾਸ ਦੇ ਨਾਲ ਆ ਜਾਂ ਅਸੀਂ ਅੰਗਰੇਜ਼ ਦੇ ਨਾਲ, ਇਹ ਫਰਕ ਸਮਝ ਕੇ ਚੱਲੋ। ਸੋ ਇਹ ਜਿਹੜਾ ਕੁਝ ਵਰਤਾਰਾ ਹੋਇਆ, ਇਹ ਸਿੱਖੀ ਤੇ ਹਮਲਾ ਚੱਲ ਰਿਹਾ। ਇੱਕ ਧਿਰ ਉਹ ਹੈ ਜਿਹੜੀ ਜਮਾਂ ਹੀ ਆਰਐਸਐਸ ਦੇ ਨਾਲ ਲੱਗ ਕੇ ਕਰ ਰਹੀ ਹੈ। ਹੁਣ ਜਿਨ੍ਹਾਂ ਨੇ ਆ ਇੱਥੇ ਹੋਲੇ ਮਹੱਲੇ ਦੀ ਗੱਲ ਕਰੀ ਹੈ, ਪਾਸ ਕਰਤਾ ਕਿ ਜੀ ਅਸੀਂ ਨਹੀਂ ਮੰਨਦੇ ਨਵੇਂ ਜਥਾ, ਪੁਰਾਣੇ ਨੂੰ ਲਓ। ਇਹਨਾਂ ਨੂੰ ਪੁੱਛੋ ਵੀ ਇਸੇ ਟਕਸਾਲ ਨੇ, ਹਾਲਾਂਕਿ ਇਹ ਟਕਸਾਲ ਉਹ ਨਹੀਂ ਸੀ, ਨਾਮ ਉਹੀ ਹੈ, ਟਕਸਾਲ ਵੀ ਹੁਣ ਦੋ ਚ ਹੋਰ ਵੰਡੀ ਗਈ, ਪਹਿਲਾਂ ਵੀ ਦੋ ਚ ਵੰਡੀ ਹੋਈ ਸੀ, ਹੁਣ ਇਹ ਜਿਹੜੀ ਦਮਦਮੀ ਟਕਸਾਲ ਗੁਰਦੁਆਰਾ ਸਾਹਿਬ ਇਹ ਵੀ ਦੋ ਚ ਵੰਡੀ ਗਈ। ਬਾਬਾ ਹਰਨਾਮ ਸਿੰਘ ਧੁੰਮਾ ਨੇ ਕੀ ਕਿਹਾ? ਆਰਐਸਐਸ ਨੂੰ ਵੋਟ ਪਾਓ ਮਹਾਰਾਸ਼ਟਰ ਚੋਣ ਜਿਤਾਉਣ ਵਾਸਤੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤੇ ਮੰਨੂ ਸਿਮਰਤੀ ਦਾ, ਕਿਉਂਕਿ ਆਰਐਸਐਸ ਦਾ ਮੰਨੂ ਸਿਮਰਤੀ ਪਰ ਉਹ ਤਾਂ ਸੰਵਿਧਾਨ ਨੂੰ ਨਹੀਂ ਮੰਨਣ ਨੂੰ ਤਿਆਰ ਸੀ।
ਬਿਲਕੁਲ।
ਉਹ ਤਾਂ ਕਹਿੰਦੇ ਝੰਡਾ ਵੀ ਤਿਰੰਗਾ ਗਲਤ ਹੈ।
ਉਹ ਸੰਵਿਧਾਨ ਸਭਾ ਦੀਆਂ ਬਹਿਸਾਂ ਪੜ੍ਹ ਲਓ, ਉਦੋਂ ਦੀ ਸਾਰੀ ਕਾਰਵਾਈ ਪੜ੍ਹ ਲਓ ਵੀ ਕੀ ਕੁਝ ਹੋਇਆ। ਉਹ ਜਿਹੜਾ ਆਰਐਸਐਸ ਦੀ ਆਈਡੀਓਲੋਜੀ ਮੰਨੂ ਸਿਮਰਤੀ ਤੇ ਖੜੀ ਹੈ, ਉਹਦਾ ਗੁਰੂ ਗ੍ਰੰਥ ਸਾਹਿਬ ਨਾਲ ਅੱਗ ਤੇ ਪਾਣੀ ਵਾਲੀ ਗੱਲ ਹੈ, ਕੋਈ ਮੇਲ ਹੀ ਨਹੀਂ ਹੈ।
ਹੂੰ
ਜਿੰਨੀਆਂ ਸਿੱਖੀ ਚ ਕੁਰਬਾਨੀਆਂ ਹੋਈਆਂ ਨੇ ਉਹ ਪੁਜਾਰੀਵਾਦ ਦੇ ਖਿਲਾਫ ਹੋਈਆਂ ਨੇ, ਉਹ ਵਿਪਰਵਾਦ ਦੇ ਖਿਲਾਫ ਹੋਈਆਂ ਨੇ।
ਜੀ,
ਅਸੀਂ ਉਹ ਵਿਪਰਵਾਦ ਨੂੰ ਕਿਤੇ ਨਾ ਕਿਤੇ ਪ੍ਰਵਾਨਗੀ ਦੇਤੀ। ਹੁਣ ਉਹ ਵਿਪਰਵਾਦ ਜਿਹੜਾ ਪੁਜਾਰੀਵਾਦ ਜਿਹੜਾ ਦਿੱਲੀ 'ਚ ਬੈਠ ਕੇ ਉਹਨੇ ਪਹਿਲਾਂ ਹੀ ਦੋ ਤਖਤਾਂ ਤੇ ਕਬਜ਼ਾ ਕਰੇ ਹੋਇਆ, ਹੁਣ ਉਹਨਾਂ ਦੀ ਅੱਖ ਇੱਥੇ ਕਬਜ਼ਾ ਕਰਨ ਦੀ ਹੈ। ਜਿਹੜੇ ਕਾਬਜ ਨੇ ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਜਿਹੜਾ ਅਸੀਂ ਸੋਚਦੇ ਹਾਂ ਨਤਮਸਤਕ ਦੀ ਗੱਲ, ਇਹਦੇ ਵਿੱਚ ਮੇਰੇ ਸਵਾਲ ਨੇ ਜਿੱਦਾਂ ਅੱਜ ਨਹੀਂ ਹੈ, 2 ਅਕਤੂਬਰ ਇਹ ਦਸੰਬਰ ਤੋਂ ਪਹਿਲਾਂ ਦੇ ਮੇਰੇ ਸਵਾਲ ਸੀਗੇ ਕਿ ਪਹਿਲਾ ਸਵਾਲ ਇਹ ਕਿ ਜਦ ਜਿਨ੍ਹਾਂ ਤੁਸੀਂ ਦਾਗੀ ਬਾਗੀ ਕਹਿੰਦੇ ਨੇ, ਜਾਂ ਉਹਨਾਂ ਨੇ ਆਪੇ ਕਹਿ ਲਿਆ ਜਾਂ ਲੋਕਾਂ ਨੇ ਕਿਹਾ, ਜਿਹਨੇ ਵੀ ਕਿਹਾ ਕਿ 2007 ਤੋਂ ਬਾਅਦ ਹੀ ਸਾਰਾ ਗੜਬੜ ਹੋਇਆ ਸਿੱਖੀ ਦੇ ਵਿੱਚ ਜਾਂ ਪਹਿਲਾਂ ਵੀ ਕੁਝ ਸੀਗਾ?
ਹੂੰ
ਜਦ ਸਵਾਲ ਗਲਤ ਪਾਤਾ, ਜਿਹੜਾ ਸਰਜਨ ਆਪਰੇਸ਼ਨ ਹੀ ਗਲਤ ਸੱਜੇ ਦੀ ਬਜਾਏ ਖੱਬੇ ਕੱਟਣਾ ਸ਼ੁਰੂ ਕਰ ਦੇ, ਫਿਰ ਉਹਦਾ ਆਪਰੇਸ਼ਨ ਤਾਂ ਠੀਕ ਨਹੀਂ ਹੁੰਦਾ ਕਦੇ। ਸਰਜਨ ਜਿੰਨਾ ਮਰਜ਼ੀ ਕਾਬਲ ਹੋਵੇ, ਅਥਾਰਟੀ ਵੀ ਜਿੰਨੀ ਮਰਜ਼ੀ ਹੋਵੇ। ਸੋ ਪਹਿਲੀ ਗੱਲ ਉਹ 2007 ਤੋਂ ਮੰਨ ਲੈਣਾ, ਇਹ ਆਪਣੇ ਆਪ 'ਚ ਕੋਈ ਬਹੁਤੀ ਮੈਨੂੰ ਨਹੀਂ ਲੱਗਦੀ ਵੀ ਇਹ ਕੋਈ ਸਵਾਲ ਬਣਦਾ, ਸਵਾਲ ਹੀ ਗਲਤ ਸੀ। ਦੂਜਾ ਫੇਰ ਅਕਾਲੀ ਦਲ ਦਾ ਬਾਦਲ ਦਲ ਦਾ, ਅਕਾਲੀ ਦਲ ਦਾ ਝਗੜਾ ਨਹੀਂ ਸੀ ਇਹ, ਇਹ ਬਾਦਲ ਦਲ ਦਾ ਅੰਦਰੂਨੀ ਝਗੜਾ ਸੀ, ਉਹਦੇ ਦੋ ਟੋਟੇ ਹੋ ਰਹੇ ਸੀ।
ਬਾਦਲ ਦਲ ਦਾ।
ਕੀ ਸ਼੍ਰੀ ਅਕਾਲ ਤਖਤ ਸਾਹਿਬ ਬਾਦਲ ਦਲ ਦੇ ਝਗੜੇ ਨਿਬੇੜਨ ਵਾਸਤੇ ਹੈ ਜਾਂ ਸਾਰੇ ਅਕਾਲੀ ਦਲਾਂ ਦੇ? ਕੀ ਬਾਕੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਮਨਜ਼ੂਰ ਨਹੀਂ ਹੈਗੇ?
ਹੂੰ
ਤੇ ਕਹਿਣ ਵੀ ਨਹੀਂ ਮਨਜ਼ੂਰ। ਦੂਜਾ ਸਿੱਖਾਂ ਦੀ ਗੱਲ, ਕੀ ਬਾਦਲ ਦਲ ਦੇ ਸਿੱਖਾਂ ਦੇ ਝਗੜੇ ਨਿਬੇੜਨ ਵਾਸਤੇ ਨੇ ਇਹ ਜਾਂ ਬਾਕੀ ਪੂਰੇ ਪੰਜਾਬ 'ਚ, ਭਾਰਤ 'ਚ, ਵਿਦੇਸ਼ 'ਚ ਸਿੱਖ ਰਹਿ ਰਹੇ ਨੇ ਉਹਨਾਂ ਸਾਰਿਆਂ ਨੂੰ ਗਾਈਡ ਕਰਨ ਵਾਸਤੇ ਨੇ, ਉਹਨਾਂ ਵਾਸਤੇ ਇਹ ਚਾਨਣ ਮਨਾਰਾ ਨੇ? ਇਹ ਸਵਾਲ ਤਾਂ ਰਹਿਣਗੇ ਖੜੇ ਸਾਡੇ ਸਾਹਮਣੇ।
ਜੀ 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 ਹੂੰ ਹੂੰ ਹੂੰ
ਸੋ ਜਦ ਤੁਸੀਂ ਇਹ ਫੈਸਲਾ ਕਰ ਲਿਆ ਕਿ ਅਸੀਂ ਤਾਂ ਬਾਦਲ ਦਲ ਦਾ ਝਗੜਾ ਨਿਬੇੜਨਾ ਹੈ, ਉਹਦੇ 'ਚ ਫਿਰ ਉਹਦੇ 'ਚ ਸਮੱਸਿਆ ਆਏਗੀ, ਉਹਦੇ 'ਚ ਤਾਂ ਕੋਈ ਝਗੜਾ ਹੀ ਨਹੀਂ।
ਜੀ ਜੀ ਹਾਂਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਇੱਕ ਇਹਦੇ ਨਾਲ ਨਾਲ ਇਸ ਤੋਂ ਪਹਿਲਾਂ ਕਿ ਬਾਦਲਾਂ ਦੀ ਗੱਲਬਾਤ, ਜਿਵੇਂ ਪਹਿਲਾਂ ਤੁਸੀਂ ਧੁੰਮੇ ਦੀ ਗੱਲ ਕਰ ਰਹੇ ਸੀ, ਮੈਂ ਕਿਹਾ ਉਹਨੂੰ ਬਿਲਕੁਲ ਪਹਿਲਾਂ ਤੁਸੀਂ ਸਿਰੇ ਲਾ ਦਿਓ।
ਹਾਂਜੀ ਬੋਲੋ
ਇਹਦਾ ਮਤਲਬ ਹੈ ਕਿ ਧੁੰਮੇ ਨੇ ਜਿਸ ਹਿਸਾਬ ਨਾਲ ਡਾਇਰੈਕਸ਼ਨਾਂ ਤ੍ਰਿਵੇਣੀ ਇਸ਼ਨਾਨ ਕਰਨ ਤੋਂ ਬਾਅਦ ਲੈ ਕੇ ਆਇਆ, ਤੁਸੀਂ ਜ਼ਿਕਰ ਕੀਤਾ ਕਿ ਮੰਨੂ ਸਿਮਰਤੀ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਬੜਾ ਫਰਕ ਹੈ।
ਜੀ।
ਹੁਣ ਇਹਦਾ ਮਤਲਬ ਟਕਸਾਲਾਂ ਦੇ ਵਿੱਚ ਮੰਨੂ ਸਿਮਰਤੀ ਫਿਰ ਲਾਗੂ ਕਰੂ ਇਹ, ਜਿਸ ਹਿਸਾਬ ਨਾਲ ਚੱਲ ਰਿਹਾ ਇਹਦਾ?
ਜੀ ਨਹੀਂ, ਉਹ ਤਾਂ ਪਹਿਲਾਂ ਹੀ ਪੁਜਾਰੀਵਾਦ ਸਿਸਟਮ ਹੈ। ਮੈਂ ਇਸ ਟਕਸਾਲ ਦੇ ਵਿੱਚ ਮਾਫ ਕਰਨਾ, ਬਹੁਤ ਸਾਰੇ ਸਿੱਖਾਂ ਨੂੰ ਤਾਂ ਪਤਾ ਵੀ ਨਹੀਂ ਇਹਨੂੰ ਭਿੰਡਰਾਂ ਟਕਸਾਲ ਕਿਉਂ ਕਹਿੰਦੇ ਨੇ।
ਹਾਂ ਹਾਂ, ਪਿੰਡ ਜਥਾ ਭਿੰਡਰਾਂ।
ਕਿਉਂ ਕਹਿੰਦੇ ਨੇ ਇਹ ਨਹੀਂ ਪਤਾ ਬਹੁਤਿਆਂ ਨੂੰ।
ਅੱਛਾ,
ਇਹ ਟਕਸਾਲ ਅਸਲ ਦੇ ਵਿੱਚ ਪਹਿਲਾਂ ਮੋਗੇ ਲਾਗੇ ਭਿੰਡਰ ਪਿੰਡ ਹੈ,
ਓਕੇ,
ਉੱਥੇ ਸੀਗੀ। ਗੁਰਬਚਨ ਸਿੰਘ ਖਾਲਸਾ ਇਹਨਾਂ ਦੇ ਸੀਗੇ ਮੁਖੀ।
ਮੁਖੀ,
ਉਹਨਾਂ ਦੇ ਨਿਧਨ ਦੇ ਉੱਤੇ ਮੈਂ ਉਹਨਾਂ ਦੇ ਭੋਗ ਤੇ ਜਾ ਕੇ ਆਇਆ।
ਅੱਛਾ
ਜਦ ਗਿਆਨੀ ਕਰਤਾਰ ਸਿੰਘ ਨੂੰ ਫਿਰ ਪੱਗ ਮਿਲੀ, ਭਾਈ ਅਮਰੀਕ ਸਿੰਘ ਦੇ ਭਰਾ ਸੀਗੇ ਜਿਹੜੇ।
ਜੀ,
ਸੋ ਮੈਂ ਉਹ ਉਦੋਂ ਬਾਅਦ ਗੁਰਦਰਸ਼ਨ ਪ੍ਰਕਾਸ਼ ਗੁਰਦੁਆਰਾ ਉਦੋਂ ਆਏ ਚੱਲ ਰਿਹਾ ਸੀ, ਉੱਥੇ ਇਹ ਪਿੱਤਲ ਦੀਆਂ ਥਾਲੀਆਂ 'ਚ ਰੋਟੀ ਖਿਲਾਉਂਦੇ ਸੀ, ਸਰਬਲੋਹ ਨਹੀਂ ਵਰਤਦੇ ਸੀ।
ਹੂੰ ਹੂੰ
ਸਰਬਲੋਹ ਤੇ ਪਿੱਤਲ ਦਾ ਵੀ ਆਪਾਂ ਨੂੰ ਕੋਈ ਫਰਕ ਪਤਾ ਹੀ ਹੈ। ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਿਵੇਂ ਕਰਨਾ ਹੈ, ਇਹ ਵੀ ਇਹਨਾਂ ਦਾ ਆਪਦੀ ਮਰਿਆਦਾ ਸੀ।
ਓਕੇ,
ਸਾਡੇ ਪਿੰਡ ਦੇ ਵਿੱਚ ਪਾਠ ਹੋ ਰਿਹਾ ਸੀ, ਅਸੀਂ ਪਿੰਡ ਦੇ ਲੋਕ ਹੀ ਕਰਦੇ ਹੁੰਦੇ। ਮੈਂ ਤਾਂ ਉਦੋਂ ਮੈਡੀਕਲ ਕਾਲਜ ਪੜ੍ਹਦਾ ਸੀ, ਮੈਨੂੰ ਸਾਡੇ ਪਿੰਡ ਦੇ ਗ੍ਰੰਥੀ ਨੇ ਦੱਸਿਆ, ਕਹਿੰਦੇ ਜੀ ਇੱਥੇ ਉੱਥੇ ਸਾਡੇ ਇੱਕ ਨਾ CIA centre ਹੈ, ਉੱਥੇ ਉਹਨਾਂ ਨੇ ਪਾਠ ਕਰਾਇਆ, ਬੀੜ ਸਾਡੇ ਲੱਗੇ, ਪਾਠ ਵੀ ਸਾਡੇ ਗੁਰਦੁਆਰੇ ਵਾਲੀ ਕਰਦੇ ਸੀ। ਉਹਦੇ 'ਚ ਸਾਰੇ ਹਿੰਦੂਆਂ ਦੇ ਮੁੰਡੇ, ਮੁਸਲਮਾਨਾਂ ਦੇ, ਸਿੱਖਾਂ, ਜਿਹੜਾ ਮਰਜ਼ੀ ਪਾਠ ਕਰ ਸਕਦਾ ਸੀ। ਉਹਦੀ ਰੌਲ ਸੀ ਬਾਰੀ। ਉਹਨੂੰ ਰਾਤ ਨੂੰ ਦੋ ਉੱਥੇ ਟਕਸਾਲ ਵਾਲੇ ਸੀਗੇ ਬੰਦੇ, ਉਹਨਾਂ ਨੇ ਕਿਹਾ ਅਸੀਂ ਨਹੀਂ ਲਾਉਂਦੇ ਨਹੀਂ। ਚਲੋ ਉਹ ਰਾਤ ਨੂੰ 4 ਘੰਟੇ ਲਾ ਲਏ ਦੂਜੇ ਨੇ। ਸਵੇਰੇ ਜਦੋਂ ਸਾਡੇ ਗਿਆਨੀ ਜੀ ਗਏ, ਉਹਨੂੰ ਕਹਿਣ ਲੱਗੇ ਵੀ ਤੁਸੀਂ ਦੱਸੋ। ਕਹਿੰਦੇ ਦੇਖੋ ਜੀ ਆਏ ਹੈ ਫਲਾਣਾ ਆਏ ਹੋਣਾ ਚਾਹੀਦਾ। ਉਹ ਕਹਿੰਦੇ ਤੁਸੀਂ ਇੱਕ ਗੱਲ ਫੈਸਲਾ ਕਰੋ, ਇੱਥੇ ਮਰਿਆਦਾ ਤੁਹਾਡੀ ਚੱਲਣੀ ਹੈ ਕਿ ਸਾਡੀ ਚੱਲਣੀ ਹੈ?
ਅੱਛਾ,
ਜੇ ਤੁਹਾਡੀ ਮਰਿਆਦਾ ਚੱਲਣੀ ਹੈ, ਬੀੜ ਅਸੀਂ ਤੁਹਾਨੂੰ ਦੇਤੀ, ਤੁਸੀਂ ਆਪਦਾ ਕਰੀ ਜਾਓ ਅਖੰਡ ਪਾਠ, ਸਾਨੂੰ ਕੀ ਲੈਣਾ?
ਬਿਲਕੁਲ,
ਜਦ ਭੋਗ ਪਾ ਲਿਆ, ਤੁਸੀਂ ਛੱਡਿਆ ਉਹ ਸਵਾਰੀ ਨਹੀਂ, ਅਸੀਂ ਲੈ ਜਾਂਗੇ, ਨਹੀਂ ਫਿਰ ਸਾਡੀ ਮਰਿਆਦਾ ਚੱਲੂ, ਇਹ ਦੋ ਨਹੀਂ ਚੱਲਣੀਆਂ। ਫਿਰ ਉਹ ਕਹੀ ਗਏ ਨਹੀਂ ਨਹੀਂ ਦੇਖੋ ਤੁਸੀਂ, ਉਹਨਾਂ ਦਿਨਾਂ 'ਚ ਨਾ ਕੋਈ ਬਹੁਤ ਲਗਾਤਾਰ ਗਾਤਰਾ ਪਾ ਕੇ ਰੱਖਣ ਵਾਲੇ ਵੀ ਬਹੁਤ ਘੱਟ ਸੀ। ਤੁਸੀਂ ਦੇਖੋ ਸਿੰਘੋ ਫਲਾ, ਕਹਿੰਦੇ ਜੀ ਗਾਤਰਾ ਤਾਂ ਮੇਰਾ ਵੀ ਨਹੀਂ ਪਾਇਆ।
ਬਹੁਤ ਘੱਟ ਜੀ।
ਸੋ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਵੀ ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਮੈਂ 50 ਸਾਲ ਪੁਰਾਣੀ ਕਰ ਰਿਹਾ, 55 ਸਾਲ ਮੈਂ ਹੱਡੀਂ ਹੰਢਾਈਆਂ ਹੋਈਆਂ ਨੇ ਗੱਲਾਂ।
ਹੂੰ,
ਤੇ ਜਦ 84 ਦੇ ਵੇਲੇ ਮੈਂ ਤੇ ਚੌਕ ਦੀ ਜੜ ਚ ਗੁਰਦਾਸਪੁਰ ਦਾ ਸੀਨੀਅਰ ਮੈਡੀਕਲ ਅਫਸਰ ਸੀ ਸਿਵਲ ਹਸਪਤਾਲ ਦਾ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਜਿਹੜੀ ਮੈਂ ਨਹੀਂ ਦੇਖੀ।
ਅੱਛਾ
ਅਖੰਡ ਕੀਰਤਨੀ ਜਥੇ ਨੂੰ ਉਹਨਾਂ ਨਾਲ ਮੈਂ ਟਰੈਵਲ ਕਰੇ ਨੇ, ਬੱਸਾਂ 'ਚ ਬੈਠ ਕੇ ਚਰਚਾ ਕਰੀਆਂ ਨੇ, ਇਹ ਕੋਈ ਵਿੱਚ ਵਿਚਾਲਾ ਨਹੀਂ ਹੈ। ਅਸਲ ਗੱਲ ਕਿੱਥੇ ਹੈ, ਦਾਦੂਵਾਲ ਸਾਹਿਬ ਨੇ ਕਹਿਤਾ ਵੀ RSS ਤਾਂ ਠੀਕ ਹੈ, ਉਹੀ ਇਕੱਠੇ ਹੋਏ ਨੇ ਉੱਥੇ। ਇਦੋਂ ਅੱਗੇ ਹਰਿਆਣਾ ਦੇ ਵਿੱਚ ਕਮੇਟੀ, ਸ਼੍ਰੋਮਣੀ ਕਮੇਟੀ ਬਣਾਤੀ
ਜੀ,
ਹਰਿਆਣਾ ਸਰਕਾਰ ਨੇ ਬਣਾਈ। 1966 ਦੇ ਕਾਨੂੰਨ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਹਰਿਆਣਾ ਸਰਕਾਰ ਬਣਾ ਨਹੀਂ ਸਕਦੀ ਸੀ ਤੋੜ ਕੇ,
ਨੋ,
ਉਹਨਾਂ ਨੇ ਬਣਾਤੀ। ਸੁਪਰੀਮ ਕੋਰਟ ਨੇ ਕਹਿਤਾ ਵੀ ਹੁਣ ਇੰਨਾ ਪੁਰਾਣਾ ਕਾਨੂੰਨ ਨਹੀਂ ਥੋੜ੍ਹਾ ਚੱਲੀ ਜਾਣਾ ਹੈ, ਬਣਾਤੀ ਤਾਂ ਠੀਕ ਹੈ। ਜੇ ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਹਰਿਆਣੇ ਦੀ ਕਮੇਟੀ ਠੀਕ ਹੈ, ਫਿਰ ਪੰਜਾਬ ਦੀ ਕਮੇਟੀ ਆਜ਼ਾਦ ਕਿਉਂ ਨਹੀਂ? ਇਹਦੀ ਚੋਣ ਸੈਂਟਰ ਕਿਉਂ ਕਰਾਵੇ, ਪੰਜਾਬ ਕਿਉਂ ਨਾ ਕਰਾਵੇ?
ਆਹ ਬੜਾ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਡਾਕਟਰ ਸਾਹਿਬ। ਜੇ ਹਾਂ 1925 ਦੇ ਐਕਟ ਮੁਤਾਬਕ ਹਰਿਆਣੇ ਦੇ ਵਿੱਚ ਉਸਦੀ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਕਿਉਂ ਨਹੀਂ ਕਰਾ ਸਕਦੀ ਬਾਈ?
ਸੋ ਇਸ ਕਰਕੇ ਸਾਡੀ ਹਾਂ, ਜਦ ਤੁਸੀਂ ਹਰਿਆਣਾ, ਜਦ ਤੁਸੀਂ 1966 ਦੇ ਐਕਟ ਨੂੰ ਰੱਦ ਕਰਤਾ, ਫਿਰ ਤੇ 25 ਦਾ ਐਕਟ ਰਹਿ ਗਿਆ ਨਾ। 25 ਦੇ ਐਕਟ ਤੁਸੀਂ ਦੋ ਹਿੱਸੇ ਕਰਤੇ, ਇੱਕ ਤੁਸੀਂ ਹਰਿਆਣੇ 'ਚ ਬਣਾਤਾ ਵੱਖਰਾ ਤੇ ਫਿਰ ਸਾਡਾ ਆਪਣਾ ਵੱਖਰਾ।
ਹੂੰ
ਸਾਡੇ ਤੁਸੀਂ ਚੌਧਰ ਕਿਉਂ ਕਰਦੇ ਹੋ ਵੀ ਚੋਣ ਤੁਸੀਂ ਕਰਾਓਗੇ? ਕਰਾ ਤੁਸੀਂ ਰਹੇ ਨਹੀਂ।
ਓ
ਇਹਨਾਂ ਚੋਂ ਇੱਕ ਨੇ ਵੀ ਨਹੀਂ ਇਹ ਮੰਗਿਆ ਵੀ ਐਕਟ ਸਟੇਟ ਦਾ ਬਣਾਓ। ਦੂਜਾ ਸਿੱਖੀ ਤੇ ਇਹ ਪਿੱਛੇ ਇੱਕ ਫੰਕਸ਼ਨ ਸੀ, ਉਹ 'ਚ ਮੈਂ ਗਿਆ, ਉੱਥੇ ਕਿਸੇ ਨੇ ਬਹੁਤ ਸੋਹਣੀ ਕਥਾ ਹੋਈ। ਇੱਕ ਗੱਲ ਮੈਂ ਸਿੱਖੀ ਦੀ ਤਾਕਤ ਜਿਹੜੀ ਹੈ, ਮੈਂ ਐਵੇਂ ਨਹੀਂ ਮੁਤਾਸਰ, ਮੇਰਾ ਉੱਥੇ ਉਹਨਾਂ ਨੇ ਸਨਮਾਨ ਕਰਨਾ ਸੀ ਤੇ ਭਾਸ਼ਣ ਵੀ ਰੱਖਿਆ ਹੋਇਆ ਸੀ। ਮੈਂ ਕਿਹਾ ਤੁਸੀਂ ਸਨਮਾਨ ਸਿੱਖਾਂ ਦਾ ਕਰਿਆ ਕਰੋ ਯਾਰ, ਮੇਰਾ ਕਾਹਨੂੰ ਕਰ ਦੋਗੇ? ਨਹੀਂ ਜੀ, ਅਸੀਂ ਤਾਂ ਸਾਡਾ ਫੈਸਲਾ ਕਮੇਟੀ ਦਾ, ਤੁਸੀਂ ਬਸ ਆਉਣਾ। ਮੈਂ ਚਲਾ ਗਿਆ ਉੱਥੇ ਕਥਾ, ਮੈਨੂੰ ਕਹਿੰਦੇ ਵੀ ਤੁਸੀਂ ਚਾਹ ਚੂਹ ਪੀ ਲਓ, ਆਰਾਮ ਕਰ ਲਓ, ਫਿਰ ਉਹ ਤੋਂ ਬਾਅਦ ਤੁਹਾਡਾ ਅਸੀਂ ਲੈਕਚਰ ਕਰਾਉਣਾ। ਮੈਂ ਆਖਿਆ ਵੀ ਮੈਂ ਨਾ, ਫਿਰ ਮੈਂ ਤੁਰ ਪਿਆ ਚਾਹ ਪੀਣ। ਫਿਰ ਮੈਂ ਕਿਹਾ ਸਿੰਘ ਸਾਹਿਬ ਜੇ ਮੈਂ ਚਾਹ ਨਾ ਪੀਆਂ, ਮੈਂ ਇਹ ਕਥਾ ਹੀ ਸੁਣਨਾ ਜਿਹੜੇ ਕਰ ਰਹੇ ਨੇ ਬਾਕੀ ਵਿਦਵਾਨ। ਕਹਿੰਦੇ ਤੁਹਾਡੀ ਮਰਜ਼ੀ, ਅਸੀਂ ਤਾਂ ਸੋਚਣਾ ਥੱਕੇ ਹੋਏ। ਮੈਂ ਕੋਈ ਮੈਨੂੰ ਥਕਾਵਟ ਨਹੀਂ। ਮੈਂ ਸੁਣੀ, ਮੈਂ ਇੰਨਾ ਹੈਰਾਨ ਹੋਇਆ। ਇੱਕ ਤਾਂ ਦਰਬਾਰ ਸਾਹਿਬ ਦੇ ਕੋਈ ਗ੍ਰੰਥੀ ਸਿੰਘ ਸੀਗੇ, ਇੱਕ ਸੀਗੇ ਪ੍ਰਿੰਸੀਪਲ ਸ਼ਾਇਦ ਬਲਜੀਤ ਸਿੰਘ ਉਹਨਾਂ ਦਾ ਨਾਂ ਹੈ, ਚੌਂਤੇ ਕਾਲਜ ਦੇ। ਇੰਨੀ ਵਧੀਆ ਕਥਾ ਦੋਹਾਂ ਨੇ ਕਰੀ, ਕਿਸੇ ਧਰਮ ਦੇ ਖਿਲਾਫ ਨਹੀਂ ਬੋਲੇ। ਜਿਹੜੇ ਉਹ ਗਿਆਨੀ ਜੀ ਸੀਗੇ, ਉਹਨਾਂ ਨੇ ਤਾਂ ਕਥਾ ਕਰੀ ਵੀ ਕਿਵੇਂ ਮਾਵਾਂ ਨੇ ਆਪਦੇ ਪੁੱਤਾਂ ਦੇ ਗਲਾਂ 'ਚ ਹਾਰ ਪਵਾਏ ਪਰ ਸਿੱਖੀ ਸਿਦਕ ਨਹੀਂ ਹਾਰਿਆ। ਕਿਵੇਂ ਮੋਤੀ ਮਹਿਰੇ ਦੀ ਮਾਂ ਆਪਣੀਆਂ ਬਾਲੀਆਂ ਲਾਹ ਕੇ ਦਿੰਦੀ ਹੈ ਵੀ ਪੁੱਤ ਗੁਰੂ ਦੇ ਸਿੰਘਾਂ ਨੂੰ ਦੁੱਧ ਪਿਲਾ ਕੇ ਆਉਣਾ, ਆਹ ਬਾਲੀਆਂ ਦੇ ਦੀ ਉਹਨਾਂ ਨੂੰ, ਤੈਨੂੰ ਲੰਘਣ ਦੇ ਦੇਣਗੇ। ਉਹਨੂੰ ਪਤਾ ਮੈਂ ਪੀੜਿਆ ਜਾਣਾ। ਉਹ ਗ੍ਰੰਥੀ ਸਿੰਘ ਇਹ ਕਥਾ ਸੁਣਾਉਂਦੇ ਨੇ ਔਰ ਇੰਨੀਆਂ ਬੀਬੀਆਂ ਦਾ ਉੱਥੇ ਇਕੱਠ, ਉਹਨਾਂ ਨੂੰ ਇਹ ਅਸਰ ਨਹੀਂ ਹੋਏਗਾ ਵੀ ਹਾਂ ਆਹ ਹੈ ਸਾਡਾ ਇਤਿਹਾਸ। ਇੱਕ ਵੀ ਲਫ਼ਜ਼, ਇੱਕ ਘੰਟੇ ਦੀ ਕਥਾ ਚੋਂ ਨੇ ਇੱਕ ਵੀ ਲਫ਼ਜ਼ ਕਿਸੇ ਦੇ ਖਿਲਾਫ ਨਹੀਂ ਬੋਲਿਆ।
ਹੂੰ
ਸਿੱਖੀ ਕੀ ਹੈ ਜਿਹੜੇ ਗਿਆਨੀ ਬਲਜੀਤ ਸਿੰਘ ਜੀ ਨੇ ਕਰੀ, ਉਹਨਾਂ ਨੇ ਕਰੀ ਸਿੱਖੀ ਦੇ ਵਿੱਚ ਸਾਂਝੀਵਾਲਤਾ ਦਾ ਸੰਕਲਪ ਕੀ ਹੈ,
ਓਕੇ।
ਸਿੱਖੀ ਦੇ ਵਿੱਚ ਮਨੁੱਖਤਾ ਸਾਰੀ ਬਰਾਬਰ ਕਿਵੇਂ ਹੈ, ਸਿੱਖੀ ਕਰਮਕਾਂਡ ਕਿਵੇਂ ਨਹੀਂ ਪੈਂਦੀ, ਸਿੱਖੀ ਵਿਪਰਵਾਦ ਤੋਂ ਕਿਵੇਂ ਦੂਰ ਰਹਿੰਦੀ ਹੈ। ਉਹ ਸਾਰੀ ਕਥਾ ਚ ਉਹਨਾਂ ਨੇ ਕਿਤੇ ਵੀ ਕਿਸੇ ਨੂੰ ਮਾੜਾ ਨਹੀਂ ਕਿਹਾ। ਉਹਨੇ ਕਿਹਾ ਸਿੱਖੀ ਨੇ ਆ ਕਰਨਾ, ਸਿੱਖੀ ਦੇ ਅਸੂਲ ਨੇ। ਔਰ ਉਹਦੇ ਵਿੱਚ ਉਹਨਾਂ ਨੇ ਇੱਕ ਲਾਈਨ ਕਹੀ ਜਿਹਦਾ ਮੈਂ ਬਾਅਦ ਦੇ ਵਿੱਚ ਆਪਦੇ ਤਰੀਕੇ ਨਾਲ, ਉਹਨਾਂ ਨੇ ਕਿਹਾ ਵੀ ਅੱਜ ਦਿੱਲੀ ਨੂੰ ਸਾਡੇ ਦਾੜੇ ਔਰ ਸਾਡੀ ਪੱਗ ਦੇ ਉੱਤੇ ਇਤਰਾਜ਼ ਹੈ।
ਉਹ ਇਹਨੂੰ ਰੋੜਨਾ ਚਾਹੁੰਦੇ ਨੇ। ਉਦੋਂ ਬਾਅਦ ਮੈਂ ਬੋਲਿਆ, ਮੈਂ ਆਖਿਆ ਗਿਆਨੀ ਜੀ ਕਹਿ ਕੇ ਤਾਂ ਗਏ ਨੇ ਦਾੜ੍ਹੀ ਤੇ ਪੱਗ ਤੇ ਹਮਲਾ ਉਹਨਾਂ ਦਾ। ਅਸਲ 'ਚ ਦਾੜ੍ਹੀ ਤੇ ਪੱਗ ਤੇ ਹਮਲਾ ਕਿਉਂ ਆਇਆ, ਇਹ ਸਮਝੀਏ। ਦਾੜਾ ਤੇ ਪੱਗ ਸਿੱਖਾਂ ਕੋਲੇ ਜਿਹੜੀ ਆਈ ਹੈ ਉਹ ਗੁਰੂ ਗ੍ਰੰਥ ਸਾਹਿਬ ਕਰਕੇ ਆਈ। ਗੁਰੂ ਗ੍ਰੰਥ ਸਾਹਿਬ ਚੱਲਦੇ ਗਏ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ, ਸੰਕਲਨ ਹੋ ਗਿਆ, ਫਿਰ ਖਾਲਸਾ ਪੰਥ ਸਜ ਗਿਆ। ਇਹ ਸਾਰੀ ਉਹ ਫਲਸਫੇ ਚੋਂ ਨਿਕਲਿਆ ਦਾੜਾ ਤੇ ਜਿਹੜੀ ਸਾਡੀ ਪੱਗ ਹੈ। ਹੁਣ ਉਹ ਫਲਸਫੇ ਦੇ ਉੱਤੇ ਹਮਲਾ ਕਰਨ ਵਾਸਤੇ ਦਾੜ੍ਹੀ ਤੇ ਪੱਗ ਤੇ ਹਮਲਾ ਤਾਂ ਕਰ ਰਹੇ ਨੇ।
ਹੂੰ
ਉਂਝ ਤਾਂ ਇਹਨਾਂ ਦੇ ਵਿਚਾਰੇ ਲੋਕ ਦਾੜ੍ਹੀਆਂ ਕੇਸ ਰੱਖੀ ਬੈਠੇ ਨੇ, ਕਹਿੰਦੇ ਨੇ ਵੀ ਨਹੀਂ ਪੱਗ ਤਾਂ ਸਾਡੇ ਪੁਰਾਣੇ ਵੀ ਬੰਨ੍ਹਦੇ ਸੀ, ਦਾੜ੍ਹੀਆਂ ਤਾਂ ਪੁਰਾਣੇ ਸਾਧੂ ਵੀ ਰੱਖਦੇ ਸੀ। ਇਹਨਾਂ ਨੂੰ ਸਾਡੇ ਦਾੜੇ ਔਰ ਪੱਗ ਤੇ, ਦਾੜੇ ਪੱਗ ਤੇ ਓਡਾ ਹਮਲਾ ਨਹੀਂ। ਇਹ ਦਾੜੇ ਪੱਗ ਕਿਉਂਕਿ ਸਾਨੂੰ ਸਿੱਖ ਸਿਧਾਂਤ ਦੇ ਰਾਹੀਂ ਮਿਲੀ ਹੈ, ਉਹ ਸਿੱਖ ਸਿਧਾਂਤ ਨੂੰ ਇਹ ਫਿਰ ਇਹਨਾਂ ਨੂੰ ਕੋਈ ਇਤਰਾਜ਼ ਨਹੀਂ। ਮੈਂ ਤਾਂ ਅੱਜ ਮੰਨ ਲਓ ਵੀ ਅਸੀਂ ਕੇਸਾਧਾਰੀ ਸਿੱਖ ਹਾਂ, ਹਿੰਦੂ ਹਾਂ, ਤੇ ਕੋਈ ਇਤਰਾਜ਼ ਨਹੀਂ। ਅੱਜ ਮੰਨ ਲਓ ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਇਹ ਵੇਦਾਂ ਦਾ ਹੀ ਨਿਚੋੜ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ, ਠੀਕ ਹੈ, ਕੁਛ ਨੇ।
ਓਕੇ,
ਅੱਜ ਮੰਨ ਲਓ ਵੀ ਜਿਹੜੀ ਸਾਡੀ ਪੰਗਤ ਹੈ ਉਹ ਤਾਂ ਤੁਹਾਡੇ ਭੰਡਾਰੇ ਦੇ ਰੂਪ ਹੈ, ਤੁਸੀਂ ਭੰਡਾਰਾ ਕਰਦੇ ਸੀ, ਅਸੀਂ ਪੰਗਤ 'ਚ ਬਿਠਾ ਲੈਂਦੇ ਹਾਂ। ਅੱਜ ਮੰਨ ਲਓ ਵੀ ਜਿਹੜੀ ਸਾਡੀ ਸੰਗਤ ਹੈ ਉਹ ਤੁਹਾਡੇ ਜਗਰਾਤੇ ਦਾ ਰੂਪ ਹੈ, ਤੁਸੀਂ ਜਗਰਾਤਾ ਕਰਦੇ ਸੀ, ਅਸੀਂ ਸੰਗਤ ਕਰ ਲੈਂਦੇ ਹਾਂ,
ਬਸ।
ਫਿਰ ਕੋਈ ਇਤਰਾਜ਼ ਨਹੀਂ। ਸੋ ਇੱਕ ਗੱਲ ਇਹਨੂੰ ਅਸੀਂ ਸਮਝੀਏ ਵੀ ਜਿੱਥੇ ਖੜੀ ਹੈ ਦੋਹਾਂ ਧਿਰਾਂ ਤੋਂ, ਪੰਜਾਬੀ ਦੇ ਉੱਤੇ ਹੁਣੀ ਹਮਲਾ ਕਰੇ ਕੇਂਦਰ ਸਰਕਾਰ ਨੇ, ਬੋਲੇ ਸਿੱਖੀ ਦੇ ਉੱਤੇ।
ਹੂੰ
ਇੱਕ ਮੈਂ ਬੇਨਤੀ ਕਰਦਾ ਹਾਂ ਵੀ ਜਿਹੜੇ ਸਾਰੇ ਬਾਗੀ ਨੇ,
ਹਾਂਜੀ ਹਾਂਜੀ, ਜ਼ਰੂਰ ਕਰ ਲਓ ਕਿਤਾਬ ਤੋਂ, ਮੈਨੂੰ ਪਤਾ ਤੁਹਾਡੇ ਕੋਲ ਬੜਾ ਇਤਿਹਾਸ ਪਿਆ, ਬਹੁਤ ਤੁਹਾਡੇ ਕੋਲ ਲਿਖਤਾਂ ਪਈਆਂ।
ਹਾਂ, ਆਹ ਕਿਤਾਬ ਜਿਹੜੀ ਛਾਪੀ ਇਹ 1999 ਵਿੱਚ ਛਾਪੀ, ਸ਼੍ਰੋਮਣੀ, ਇਹਦਾ ਨਾਂ ਹੈ ਜੀ ਸਿੱਖ ਇਤਿਹਾਸ।
ਹਾਂਜੀ, ਕੀ ਨਾਮ ਹੈ ਕਿਤਾਬ ਦਾ? ਓਕੇ, ਸਿੱਖ ਇਤਿਹਾਸ, ਬਲਦੇਵ ਸਿੰਘ ਹੁਣੀ ਸਰਸਾ ਵਾਲੇ ਕਰਦੇ ਹੁੰਦੇ ਆ।
ਸ਼੍ਰੋਮਣੀ,
ਹਾਂਜੀ,
ਹਾਂ, ਸ਼੍ਰੋਮਣੀ ਕਮੇਟੀ ਨੇ ਉਹੀ ਬਿਲਕੁਲ ਸਰਸਾ ਸਾਹਿਬ ਜਿਹੜੇ ਕਰਦੇ, ਬਲਦੇਵ ਸਿੰਘ ਸਰਸਾ, ਸ਼੍ਰੋਮਣੀ ਕਮੇਟੀ ਨੇ ਧਰਮ ਪ੍ਰਚਾਰ ਕਮੇਟੀ ਛਾਪਿਆ, ਲੋਗੋ ਲੱਗਿਆ ਹੋਇਆ।
ਹਾਂ,
ਇਹਦੇ ਚ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਤਰਾਂ ਦੇ ਵਿਯੋਗ ਚ ਖੁਦਕੁਸ਼ੀ ਕਰ ਲਈ, ਮੰਨ ਲੈਣ ਫਿਰ ਇਹ। ਦੂਜਾ, ਮਾਤਾ ਸੁੰਦਰੀ ਬੱਚਿਆਂ ਨੂੰ ਲੈ ਕੇ ਭੱਜ ਗਈ ਵੀ ਕਿਤੇ ਇਹਨਾਂ ਦਾ ਕਤਲ ਨਾ ਕਰ ਦੇ ਗੁਰੂ ਗੋਬਿੰਦ ਸਿੰਘ। ਤੀਜਾ, ਗੁਰੂ ਤੇਗ ਬਹਾਦਰ ਲੁਟੇਰਾ ਸੀ, ਮੁਸਲਮਾਨ ਫਕੀਰ ਨਾਲ ਮਿਲ ਕੇ ਲੁੱਟਾਂ ਕਰਦਾ ਸੀ। ਅੱਗੇ ਰਾਮ ਰਾਏ ਨੂੰ ਗੱਦੀ ਤਾਂ ਨਹੀਂ ਮਿਲੀ, ਭਾਵੇਂ ਉਹ ਗੁਰੂ ਪੁੱਤਰ ਸੀ ਪਰ ਹੈ ਦਾਸੀ ਦੇ ਪੇਟੋਂ ਜੰਮਿਆ ਸੀ। ਕਿੱਡੀ ਵੱਡੀ ਗਾਲ ਹੈ, ਉਹ ਤਾਂ ਇੱਥੇ ਗਲ ਪੈ ਜਾਂਦੇ ਨੇ। ਕੀ ਕਿਹਾ? ਰਾਮ ਰਾਏ ਗੁਰੂ ਪੁੱਤਰ ਸੀ, ਉਹੀ ਅਕਾਲ ਤਖਤ ਸਾਹਿਬ ਜਿਨ੍ਹਾਂ ਨੇ ਸਾਜਿਆ ਸੀ ਉਹੀ ਗੁਰੂ।
ਉਹੀ ਸ਼੍ਰੀ ਹਰਗੋਬਿੰਦ ਸਾਹਿਬ ਰਾਮ ਰਾਏ ਗੁਰੂ ਪੁੱਤਰ ਸੀ, ਪਰ ਉਹਨੂੰ ਗੱਦੀ ਤਾਂ ਨਹੀਂ ਦਿੱਤੀ ਕਿਉਂਕਿ ਦਾਸੀ ਦੇ ਪੇਟੋਂ ਜੰਮਿਆ ਸੀ। ਕੀ ਮਤਲਬ ਹੈ ਇਹਦੇ ਵਿੱਚ ਲਿਖਿਆ, ਜਿਹਨੇ ਪੜ੍ਹਨਾ ਪੜ੍ਹ ਲਏ। ਫਿਰ ਕਿਹਾ ਉਹੀ ਗੁਰੂ ਜਿਨ੍ਹਾਂ ਨੇ ਅਕਾਲ ਤਖਤ ਸਾਜਿਆ, ਮੀਰੀ ਪੀਰੀ ਚਲਾਈ, ਕਿਹਾ ਵੀ ਉਹ ਜਦ ਗਵਾਲੀਅਰ ਦੇ ਕਿਲੇ ਤੋਂ ਆਏ, ਉਹਨਾਂ ਨੇ ਆ ਕੇ ਜਹਾਂਗੀਰ ਦੀ ਫੌਜ ਦੀ ਨੌਕਰੀ ਕੀਤੀ ਇੱਕ ਸਿਪਾਹ ਸਲਾਰ ਦੇ ਤੌਰ ਤੇ। ਇਹ ਗੁਨਾਹ ਨਹੀਂ ਹੈਗੇ, ਇਹ ਸਿੱਖੀ ਹੈ। ਜੇ ਇਹ ਸਿੱਖੀ ਆ ਤਾਂ ਮੇਰੀ ਤੋਬਾ।
ਵਾਹ, ਇੱਕ ਮਿੰਟ ਡਾਕਟਰ ਸਾਹਿਬ ਇੱਥੇ ਖੜੇ ਹੋ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਿੱਖ ਇਤਿਹਾਸ ਦੀਆਂ ਇਹੋ ਜਿਹੀਆਂ ਕਿਤਾਬਾਂ ਲਿਖਵਾ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸ ਨੂੰ ਮਲੀਆ ਮੇਟ ਕਰਦੀ ਕਰਦੀ ਆਪ ਮਲੀਆ ਮੇਟ ਨਹੀਂ ਹੋ ਗਈ? ਤੁਹਾਨੂੰ ਲੱਗਦਾ ਨਹੀਂ ਇਸ ਤਰ੍ਹਾਂ?
ਨਹੀਂ, ਆਪ ਤਾਂ ਮਲੀਆ ਮੇਟ ਹੋ ਗਈ, ਪਰ ਜਿਨ੍ਹਾਂ ਨੇ ਕਰਿਆ ਉਹ ਦੂਜੇ ਉਹ ਸ਼ਹੀਦ ਬਣੇ ਬੈਠੇ ਨੇ। ਮਲੀਆ ਮੇਟ ਤਾਂ ਸਾਰਿਆਂ ਨੇ ਕਰਿਆ ਨਾ ਰਲ ਕੇ। ਬੀਬੀ ਜਗੀਰ ਕੌਰ ਪ੍ਰਧਾਨ ਸੀ ਜਦ ਇਹ ਛਪੀ ਹੈ।
ਬਿਲਕੁਲ ਨਾਲ ਨੇ ਇਹ ਸਾਰੇ।
ਉਸ ਤੋਂ ਬਾਅਦ 2 ਸਾਲ ਰਹੀ ਹੈ।
ਬਿਲਕੁਲ।
ਹੁਣ ਉਹਦੀ ਪਤਾ ਕੀ ਕਹਿੰਦੇ ਨੇ, ਮੈਂ ਕਿਤੇ ਸੁਣ ਰਿਹਾ ਸੀ ਚੈਨਲ ਤੇ, ਕਹਿੰਦੇ ਦੇਖੋ ਮੈਂ ਤਾਂ ਫਰਵਰੀ ਚ ਆਈ ਸੀ, ਅਪ੍ਰੈਲ ਚ ਇਹ ਖਾਲਸਾ ਸਾਜਨਾ ਤੇ ਕਿਤਾਬ ਛਪ ਗਈ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਉਹਨੂੰ ਪੁੱਛੋ ਉਦੋਂ ਤਾਂ ਨਹੀਂ ਪਤਾ ਲੱਗਿਆ, 2 ਸਾਲ ਤਾਂ ਫਿਰ ਤੂੰ ਰਹੀ ਬੀਬੀ, ਉਦੋਂ ਤਾਂ ਪਤਾ ਲੱਗ ਜਾਣਾ ਚਾਹੀਦਾ ਸੀ।
ਡਾਕਟਰ ਸਾਹਿਬ, ਅੱਜ ਤੱਕ ਇਹ ਕਿਤਾਬਾਂ ਲਾਇਬ੍ਰੇਰੀ ਚੋਂ ਚੱਕੀਆਂ ਨਹੀਂ ਇਹਨਾਂ ਨੇ, ਜਿਹੜੇ ਇਤਿਹਾਸ ਛਪ ਕੇ ਭਾਵੇਂ ਬਾਅਦ ਚ ਬੈਨ ਕਰਤੀ।
ਹੁਣ ਮੈਂ ਕਹਿੰਦਾ ਜੀ ਇਹ ਜਿਹੜੇ ਬਾਗੀ ਜਿਨ੍ਹਾਂ ਕਹਿੰਦੇ ਨੇ ਜਥੇਦਾਰਾਂ ਦੀ, ਇਹ ਜਥੇਦਾਰ ਅਕਾਲ ਤਖਤ ਸਾਹਿਬ ਦੇ ਸੀ ਜਾਂ ਸਰਸਾ ਸਾਹਿਬ ਨੇ, ਮੈਂ ਵੀ ਉੱਥੇ ਜਾਂਦਾ ਰਿਹਾ ਧਰਨੇ 'ਚ, ਇਹਦਾ ਕੇਸ ਸਾਰਾ ਮੈਂ ਪ੍ਰੈਜ਼ੈਂਟ ਕਰਿਆ ਸਰਸਾ ਸਾਹਿਬ ਨਾਲ ਰੱਖ ਕੇ। ਸਰਸਾ ਸਾਹਿਬ ਨੇ ਆਖਿਆ ਵੀ ਡਾਕਟਰ ਸਾਹਿਬ ਤੁਸੀਂ ਸਾਡੇ ਨਾਲ ਟੈਕਨੀਕ, ਉਹਨਾਂ ਕੋਲ ਗੁਰਬਾਣੀ ਦਾ ਬਹੁਤ ਗਿਆਨ ਹੈ, ਸਭ ਕੁਛ ਹੈ, ਪਰ ਉਹ ਫਿਰ ਵੀ ਕਹਿੰਦੇ ਸੀ ਵੀ ਕੋਈ ਜਿਹੜੀਆਂ ਟੈਕਨੀਕਲ ਗੱਲਾਂ ਨੇ ਉਹ ਤੁਸੀਂ ਸਾਨੂੰ ਲਿਖ ਦਿਓ।
ਜੀ।
ਉਹ ਬੜੇ ਚੰਗੇ ਬੰਦੇ ਨੇ, ਕੱਲੀ ਕੱਲੀ ਗੱਲ ਦੇਖ ਕੇ ਇੱਥੇ ਧਰਨਾ ਚੱਲਦਾ ਰਿਹਾ ਇੰਨਾ ਚਿਰ, ਇਹ ਤਾਂ ਉਹਦਾ ਵਿਰੋਧ ਕਰਦੇ ਰਹੇ ਨੇ। ਜਿਹੜੇ ਹੁਣ ਵਾਲੇ ਬਾਗੀ ਨੇ ਇਸ ਕਿਤਾਬ ਦੇ ਵਿਰੁੱਧ ਜਿਹੜਾ ਧਰਨਾ ਚੱਲਦਾ ਸੀ ਜਾਂ ਜਿਹੜਾ ਸਿੱਖ ਇਤਿਹਾਸ ਗਲਤ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਸੀ 12ਵੀਂ ਦਿਆਂ ਨੂੰ, ਉਹਦੇ ਵਿਰੁੱਧ ਜਿਹੜਾ ਧਰਨਾ ਸੀ ਉਹਦਾ ਤੇ ਸਮਰਥਨ ਕਰਦੇ ਸੀ, ਉਹਦੇ ਕਿਉਂ ਨਹੀਂ ਬੋਲੇ ਵੀ ਤੁਸੀਂ ਬੱਚਿਆਂ ਨੂੰ ਇਹੋ ਜਿਹਾ ਇਤਿਹਾਸ ਪੜ੍ਹਾਓਗੇ? ਗੁਰਬਾਣੀ ਦੀਆਂ ਤੁਕਾਂ ਤੋੜੀਆਂ ਹੋਈਆਂ ਨੇ, ਰਾਗਾਂ ਦੇ ਨਾਮ ਬਦਲੇ ਹੋਏ ਨੇ ਤੇ ਆਪਣਾ ਜਿਹੜਾ ਹੈਗਾ ਤੁਕਾਂ ਬਦਲੀਆਂ ਹੋਈਆਂ ਨੇ। ਜੇ ਤੁਸੀਂ ਰਾਗਾਂ ਦੇ ਨਾਮ ਬਦਲਤੇ, ਗੁਰਬਾਣੀ ਦੀਆਂ ਤੁਕਾਂ ਤੋੜਤੀਆਂ, ਤੁਕਾਂ ਬਦਲਤੀਆਂ ਤੇ ਉਸ ਤੋਂ ਅੱਗੇ ਸ਼ਬਦ ਜੋੜ ਗਲਤ ਬਣਾਤੇ, ਫਿਰ ਭਾਈ ਤੁਸੀਂ ਕਿਹੜੀ ਗੁਰਬਾਣੀ ਦੀ ਗੱਲ ਕਰਦੇ ਹੋ? ਇੱਕ ਪਾਸੇ ਅਸੀਂ ਰੋਜ਼ ਸਿੱਖ ਅਰਦਾਸ ਕਰਦੇ ਹਾਂ ਔਰ ਮੈਨੂੰ ਲੱਗਦਾ ਕਰੋੜਾਂ ਹੀ ਅਰਦਾਸ ਹੁੰਦੀ ਹੈ, ਕਰੋੜਾਂ, ਕਿਉਂਕਿ ਜਦ ਅਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਫਿਰ ਅਰਦਾਸ ਕਰਦੇ ਹਾਂ, ਮਰਨੇ ਭਰਨੇ ਬਾਅਦ ਸਾਰੀ ਦੁਨੀਆ 'ਚ ਕਰਦੇ ਨੇ ਸਿੱਖ।
ਬਿਲਕੁਲ।
ਰੋਜ਼ ਕਰੋੜਾਂ ਅਰਦਾਸ 'ਚ ਅਸੀਂ ਕਹਿੰਦੇ ਹਾਂ ਵੀ ਜੇ ਗੁਰਬਾਣੀ ਪੜ੍ਹਦੇ ਸੁਣਦੇ ਕੋਈ ਦਾਗ ਤੁਕ ਕੰਨਾ ਗਲਤੀ ਹੋ ਗਈ ਹੋਵੇ ਭੁੱਲ ਚੁੱਕ ਮਾਫ ਕਰੀ ਗੁਰੂ।
ਬਿਲਕੁਲ।
ਇੱਥੇ ਲਿਖ ਕੇ ਗਲਤੀਆਂ ਕਰੀਆਂ ਹੋਈਆਂ ਨੇ ਉਹਦੀ ਮਾਫੀ ਅਸੀਂ ਕਦੇ ਮੰਗਦੇ ਨਹੀਂ।
ਨਾ ਅਸੀਂ ਉਹਨੂੰ ਦੋਸ਼ੀ ਕਰਾਰ ਦਿੰਦੇ ਹਾਂ ਵੀ ਭਾਈ ਤੂੰ ਲਿਖਤਾ, ਨਾ ਅਸੀਂ ਉਹਨੂੰ ਬਦਲਣ ਨੂੰ ਤਿਆਰ ਹਾਂ। ਫਿਰ ਅਸੀਂ ਕਿਹੜੇ ਸਿੱਖਾਂ?
ਨਹੀਂ, ਜਿਨ੍ਹਾਂ ਲੋਕਾਂ ਨੇ ਡਾਕਟਰ ਸਾਹਿਬ ਇਹ ਕਿਤਾਬ ਲਿਖੀ, ਜਿਨ੍ਹਾਂ ਨੇ ਲਿਖਵਾਈ, ਪੰਥ ਚੋਂ ਤਾਂ ਉਹਨਾਂ ਨੂੰ ਕੱਢਣਾ ਸੀ, ਕੱਢ ਕੇ ਨਾ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਰੱਖ ਦਿੱਤਾ, ਜਿਨ੍ਹਾਂ ਨੇ ਪ੍ਰੂਵ ਕਰਕੇ ਦੱਸਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਤੁਸੀਂ ਕਿੰਨਾ ਖਿਲਵਾੜ ਕੀਤਾ ਕਿਤਾਬਾਂ ਛਪਵਾ ਕੇ।
ਹਾਂ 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 ਹਾਂ। ਮੇਰਾ ਮਤਲਬ ਇਹ ਹੈ ਵੀ ਇਹ ਦੋਨੇ ਧਿਰਾਂ ਇੱਕੋ ਜਿਹੀਆਂ ਨੇ। ਅੱਜ ਵੀ ਇਹ ਪੰਜਾਬ ਦੇ ਉੱਤੇ ਹਮਲਾ ਹੈ, ਪੰਜਾਬ ਦੀਆਂ ਫਸਲਾਂ ਤੇ ਹਮਲਾ ਹੈ, ਪੰਜਾਬ ਦੀ ਧਰਤੀ ਤੇ ਹਮਲਾ ਹੈ, ਸਿੱਖੀ ਤੇ ਹਮਲਾ ਹੈ। ਉਹਨੇ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਮੈਂ ਅੰਮ੍ਰਿਤਸਰ ਦਫ਼ਤਰ ਖੋਲ੍ਹੂੰ, ਅਸੀਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਾਂਗੇ, ਅਸੀਂ ਅਕਾਲ ਤਖਤ ਸਾਹਿਬ ਤੇ ਆਪਣੇ ਲਾਵਾਂਗੇ। ਉਹ ਕੀ ਸੀ? ਕੋਈ ਬੋਲਿਆ? ਮਨਜਿੰਦਰ ਸਿੰਘ ਸਿਰਸਾ ਨੂੰ ਕਿੱਥੋਂ ਇਹ ਅਧਿਕਾਰ ਮਿਲ ਗਿਆ? ਬੀਜੇਪੀ ਦਾ ਬੰਦਾ ਹੈ ਉਹ। ਉਹ ਉਰੇ ਆ ਕੇ ਪੰਜਾਬ 'ਚ ਦਖਲਅੰਦਾਜ਼ੀ ਕਰੇਗਾ, ਓਪਨ ਬਿਆਨ ਦਿੰਦਾ ਹੈ, ਇਹ ਉਹਦੇ 'ਚ ਕੋਈ ਇਤਰਾਜ਼ ਨਹੀਂ। ਇਹ ਮੇਰੇ ਸਵਾਲ ਨੇ। ਅਗਲਾ ਸਵਾਲ ਮੇਰਾ ਇਹ ਹੈ ਵੀ ਜਿਹੜਾ ਸਿੱਖੀ ਦੇ ਉੱਤੇ ਮੰਗੂ ਮੱਠ, ਗਿਆਨ ਗੋਦੜੀ, ਇਹਨਾਂ ਸਾਰੇ ਸਾਡੇ ਸਥਾਨਾਂ ਤੇ ਹਮਲੇ ਕਰੇ ਹੋਏ ਨੇ। ਰਾਮ ਜਨਮ ਭੂਮੀ ਤਾਂ ਤੁਹਾਨੂੰ 5000 ਸਾਲ ਪੁਰਾਣੀ ਦਾ ਪਤਾ ਹੈ ਵੀ ਸਾਡੀ ਜਨਮ ਭੂਮੀ ਹੈ। ਮੰਗੂ ਮੱਠ ਦਾ ਨਹੀਂ ਤੁਹਾਨੂੰ ਪਤਾ, ਨਾ ਨਾ, ਇਹ ਨਹੀਂ ਤੁਹਾਨੂੰ ਪਤਾ ਲੱਗ ਸਕਦਾ। ਹੁਣ ਗਿਆਨ ਗੋਦੜੀ ਦਾ ਨਹੀਂ ਪਤਾ ਲੱਗ ਸਕਦਾ, ਜਿੱਥੇ ਬਾਣੀ ਰਚੀ ਹੋਈ ਹੈ, ਜਿੱਥੇ ਪੁਰੀ ਦੇ ਵਿੱਚ ਆਰਤੀ ਗਾਈ ਗਈ ਹੈ, ਜਿੱਥੇ ਕੁਰੂਕਸ਼ੇਤਰ ਦੇ ਵਿੱਚ ਮੀਟ ਰਿੰਨਿਆ ਗਿਆ ਹੈ, ਜਿੱਥੇ ਹਰਿਦੁਆਰ ਦੇ ਵਿੱਚ ਪਾਣੀ ਦਿੱਤਾ ਗਿਆ ਸੂਰਜ ਨੂੰ, ਦੂਜੇ ਪਾਸੇ ਮਤਲਬ ਖੇਤਾਂ ਨੂੰ, ਕਰਤਾਰਪੁਰ ਨੂੰ, ਉਹ ਤੁਹਾਨੂੰ ਨਹੀਂ ਪਤਾ।
ਹਾਂ
500 ਸਾਲ ਦਾ ਇਤਿਹਾਸ ਨਹੀਂ ਪਤਾ, ਪਰ 5000 ਸਾਲ ਦਾ ਪਤਾ ਹੈ, ਜਿਹਦਾ ਕੋਈ ਲਿਖਤੀ ਇਤਿਹਾਸ ਹੈ ਵੀ ਨਹੀਂ, ਬਾਅਦ ਹੀ ਲਿਖਿਆ ਪਤਾ ਨਹੀਂ ਕਦ। ਫਿਰ ਇਸ ਕਰਕੇ ਆਪਾਂ ਸਮਝੀਏ, ਜੇ ਤਾਂ ਅਸੀਂ ਸਿੱਖੀ ਕੀ ਹੈ, ਨਹੀਂ ਤਾਂ ਇਨਸਾਨ ਤਾਂ ਸਾਰੇ ਧਰਮ ਹੈਗੇ ਨੇ, ਕੇਸਾਂ ਵਾਲੇ ਵੀ ਬਥੇਰੇ ਹੋਣਗੇ, ਸਿੱਖੀ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲੇ ਬਥੇਰੇ ਹੋਣਗੇ, ਵਿਦਵਾਨ ਬਥੇਰੇ ਹੋਣਗੇ।
ਹੂੰ
ਬਾਬੇ ਨੇ ਉਹਨਾਂ ਬਾਰੇ ਕਿਹਾ ਆਗੂ, ਬਾਬੇ ਨੇ ਕਿਹਾ ਅੰਧਾ ਆਗੂ ਜੇ ਥੀਏ ਕਿਉ ਪਾਦਰ ਜਾਣ, ਆਪ ਮੁਸੇ ਮਤ ਹੋਸੀਏ ਕਿਉ ਰਾਹ ਪਛਾਣੇ। ਜਿਹਨੂੰ ਆਪ ਨੂੰ ਹੀ ਨਹੀਂ ਪਤਾ ਉਹਨੂੰ ਦੂਜੇ ਨੂੰ ਕੀ ਰਸਤਾ ਦੱਸਣਾ।
ਜੀ ਡਾਕਟਰ ਸਾਹਿਬ ਜੀ।
ਜਦ ਅਸੀਂ ਕਰਮ ਕਾਂਡ ਚ ਪਵਾਂਗੇ ਤਾਂ ਸਾਨੂੰ ਗੜਬੜ ਹੈ। ਪੰਜਾਬ ਦੇ ਉੱਤੇ ਅੱਜ ਵੱਡਾ ਹਮਲਾ ਕੇਂਦਰ ਦਾ। ਜਿੰਨਾ ਚਿਰ ਪੰਜਾਬੀ, ਪੰਜਾਬੀ ਸੱਭਿਆਚਾਰ, ਸਿੱਖੀ, ਸਿੱਖ ਸਥਾਨ, ਇਹਨਾਂ ਦੀ ਅਸੀਂ ਪੂਰੀ ਆਜ਼ਾਦੀ ਦੀ ਗੱਲ ਕੇਂਦਰ ਤੋਂ ਨਹੀਂ ਮੰਗਦੇ ਵੀ ਨਾ ਇਹ ਸਾਡੀ ਧਰਤੀ ਹੈ, ਅਸੀਂ ਹਿੱਸਾ ਦੇਸ਼ ਦਾ, ਪਰ ਇਹ ਨਾ ਸਮਝੋ ਅਸੀਂ ਗੁਲਾਮ ਹਾਂ। ਇਹ ਧਰਤੀ ਸਾਡੀ ਹੈ, ਅਸੀਂ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਸਿਕੰਦਰ ਨੂੰ ਰੋਕਿਆ ਹੈ, ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਰੋਕਿਆ ਹੈ, ਅਸੀਂ ਮੁਹੰਮਦ ਗੌਰੀ ਨੂੰ ਰੋਕਿਆ ਹੈ, ਅਸੀਂ ਸਾਕਾਂ ਨੂੰ ਰੋਕਿਆ, ਹੁਣਾਂ ਨੂੰ ਰੋਕਿਆ।
ਹੂੰ
ਅਸੀਂ ਇੱਥੇ ਆਜ਼ਾਦੀ ਦੀ ਲੜਾਈ 'ਚ ਸਿਰ ਦਿੱਤੇ ਨੇ ਗਦਰੀ ਬਾਬਿਆਂ ਨੇ, ਬੱਬਰ ਅਕਾਲੀਆਂ ਨੇ, ਅਸੀਂ ਜੇਲ੍ਹਾਂ ਭਰੀਆਂ ਨੇ, ਅਸੀਂ ਅੰਨ ਪੈਦਾ ਕਰਕੇ ਦਿੱਤਾ ਮੁਲਕ ਨੂੰ, ਜਿੱਦੇ ਮੁਲਕ ਜਮਾਂ ਹੀ ਝੋਲੀ ਅੱਡੀ ਫਿਰਦਾ ਸੀ, ਭੁੱਖਾ ਮਰਦਾ ਸੀ। ਸਾਨੂੰ ਐ ਨਾ ਸਮਝਿਓ ਵੀ ਅਸੀਂ ਉਹੀ ਬੈਠਾ, ਸੇਰ ਅੰਨ ਅਸੀਂ ਵੀ ਖਾਂਦੇ ਹਾਂ।
ਅਸੀਂ ਪੱਗ ਲਹਾ ਕੇ ਨਹੀਂ ਜੀ ਸਕਦੇ, ਅਸੀਂ ਤੁਹਾਡੀ ਪੱਗ ਨਹੀਂ ਲਾਹੁੰਦੇ ਬਿਲਕੁਲ ਹੀ। ਕਹਿੰਦੇ ਸਹਿ ਮਾਸ ਖਾਣਾ, ਕਹਿੰਦਾ ਮੇਰੇ ਹੀ ਕੋਈ ਛੱਡ, ਪਰ ਜੇ ਕੋਈ ਸਾਡੀ ਪੱਗ ਨੂੰ ਹੱਥ ਪਾਏਗਾ, ਇਹ ਨਹੀਂ ਅਸੀਂ ਬਰਦਾਸ਼ਤ ਕਰਨਾ। ਉਹ ਭਾਵੇਂ ਸਾਡਾ ਆਪਣਾ ਹੀ ਕਿਉਂ ਨਾ ਹੋਵੇ। ਹੁਣ ਕੋਈ ਕਹੂ ਜੀ ਆਪਣੇ ਸ੍ਰੀ ਚੰਦ ਤੇ ਲਖਮੀ ਚੰਦ ਤਾਂ ਬੇਟੇ ਸੀਗੇ ਗੁਰੂ ਸਾਹਿਬ ਦੇ, ਫਿਰ ਤਾਂ ਉਹਨਾਂ ਦੀ ਮੰਨ ਲੈਣੀ ਚਾਹੀਦੀ ਸੀ ਜੇ ਐਂ ਮੰਨਣਾ। ਫਿਰ ਦਾਤੂ ਤੇ ਦਾਸੂ ਤਾਂ ਬੇਟੇ ਸੀਗੇ ਗੁਰੂ ਅੰਗਦ ਸਾਹਿਬ ਦੇ, ਫਿਰ ਉਹ ਮੰਨ ਲੈਣੀ ਚਾਹੀਦੀ ਸੀ। ਪ੍ਰਿਥੀ ਦੀ ਮੰਨ ਲੈਣੀ ਚਾਹੀਦੀ ਸੀ। ਕਿਉਂ ਕਹਿੰਦੇ ਅਸੀਂ ਮੀਣੇ ਮਸੰਦ ਧੀਰ ਮੱਲੀਏ, ਕਿਉਂ ਕਹਿੰਦੇ ਆ? ਇਸ ਕਰਕੇ ਆਪਾਂ ਨੂੰ ਬੜਾ ਸਪਸ਼ਟ ਹੋਣਾ ਚਾਹੀਦਾ। ਮਸੰਦਾਂ ਨੇ ਤਾਂ, ਮਸੰਦ ਤਾਂ ਬਿਲਕੁਲ ਆਪਦੀ ਸੰਸਥਾ ਦਾ ਹਿੱਸਾ ਸੀਗੇ ਜਿਹੜੇ ਗੁਰੂ ਸਾਹਿਬ ਨੇ ਸਾਲੇ ਸੋ ਜਦ ਕੋਈ ਚੀਜ਼, ਮੈਂ ਕਿਉਂਕਿ ਸਰਜਨ ਹਾਂ, ਗੁਰੂ ਦੀ ਇਹੀ ਬਖਸ਼ਿਸ਼ ਹੈ ਵੀ ਜਦ ਤੁਹਾਡੇ ਸਰੀਰ ਦਾ ਅੰਗ ਕੋਈ ਜਮਾਂ ਹੀ ਗਲ ਜੇ ਤੇ ਫਿਰ ਉਹਨੂੰ ਕੱਟਣਾ ਪੈਂਦਾ ਹੈ।
ਜੀ। ਓਕੇ ਡਾਕਟਰ ਸਾਹਿਬ, ਉਮੀਦ ਹੈ ਕਿ ਜਿਹੜਾ ਪੰਥ ਦਾ ਅੰਗ, ਜਿਹਨੇ ਪੰਥ ਦਾ ਇਤਿਹਾਸ ਖਤਮ ਕਰਨ ਦਾ ਯਤਨ ਕੀਤਾ ਹੈ, ਪੰਥ ਦੀਆਂ ਪਰੰਪਰਾਵਾਂ ਖਤਮ ਕਰਨ ਦੀਆਂ ਯਤਨ ਕੀਤੇ ਨੇ, ਮੈਨੂੰ ਲੱਗਦਾ ਵੀ ਕੌਮ ਨੇ ਉਹ ਅੰਗ ਹੁਣ ਕੱਟ ਦਿੱਤਾ, ਤੜਫੜਾ ਰਿਹਾ, ਆਖਰੀ ਸਾਹਾਂ ਤੇ ਹੈ। ਤੇ ਉਮੀਦ ਹੈ ਤੁਹਾਡੀਆਂ ਦੁਆਵਾਂ, ਗੁਰੂ ਸਾਹਿਬ ਅਰਦਾਸ ਹੈ ਜਿਹੜੀ ਉਹ ਜ਼ਰੂਰ ਪ੍ਰਵਾਨ ਕਰਨਗੇ। ਤੁਹਾਡੇ ਸਮੇਂ ਲਈ ਤੁਸੀਂ ਸਮਾਂ ਕੱਢਿਆ, ਬੜਾ ਕੀਮਤੀ ਸਮਾਂ ਤੁਹਾਡੇ ਕੋਲ, ਇੱਕ ਇੱਕ ਮਿੰਟ ਬੜਾ ਕੀਮਤੀ ਹੈ। ਆਉਣ ਵਾਲੇ ਸਮੇਂ ਤੁਹਾਡਾ ਫੇਰ ਖੁੱਲ੍ਹ ਕੇ ਕਰਾਂਗੇ ਵਿਚਾਰਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਡਾਕਟਰ ਪਿਆਰਾ ਲਾਲ ਗਰਗ ਕਿਹੜਾ ਵਿਦਵਾਨ ਹੈ ਪੰਥਕ ਜਿਹੜਾ ਇਹਨਾਂ ਸਾਹਮਣੇ ਬਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਸਕੇ। ਪਰ ਚੇਤੇ ਰੱਖਿਓ, ਸਾਡੇ ਦੋ ਨਗਰ ਕੀਰਤਨ ਆ ਰਹੇ ਨੇ 12 ਅਪ੍ਰੈਲ ਤੇ 19 ਅਪ੍ਰੈਲ ਨੂੰ। ਆਪਣੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨੀ ਹੈ ਤੇ ਲਾਈਵ ਕਵਰੇਜ ਹੋਏਗੀ 7 ਟੈਲੀਵਿਜ਼ਨਾਂ ਦੇ ਉੱਤੇ, ਤੇ ਹੇਠਾਂ ਦਿੱਤੇ ਦੋਨੋਂ ਨੰਬਰ ਇੱਥੇ ਸੰਪਰਕ ਕਰ ਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਦਵਿੰਦਰ ਬੈਨੀਪਾਲ ਜੀ, 6 ਵਜੇ ਪ੍ਰਾਈਮ ਟਾਈਮ ਤੇ ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਧੰਨਵਾਦ ਜੀ।